ਘਰ ਦੇ ਵਿੱਚ ਕਰੰਟ ਲੱਗਣ ਕਰਕੇ ਵੀ ਇਹਦੀ ਜਿਹੜੀ ਮੌਤ ਹੋਈ ਹੈ। ਬਾਹਰੋਂ ਕੰਮ ਕਾਰ ਕਰਕੇ ਅੰਦਰ ਜਾਣ ਲੱਗੀ ਤਾਂ ਇਹਦੀ ਜਿਹੜਾ ਹੱਥ ਸੀਗਾ ਉਹ ਲੱਗ ਗਿਆ ਦਰਵਾਜ਼ੇ ਨੂੰ, ਦਰਵਾਜ਼ੇ ਦੇ ਵਿੱਚ ਕਰੰਟ ਸੀਗਾ। ਇਹ ਕਰੰਟ ਲੱਗਣ ਨਾਲ ਉਹਦੀ ਉੱਥੇ ਹੀ ਮੌਕੇ ਤੇ ਹੀ ਮੌਤ ਹੋ ਗਈ।
ਪਿੰਡ ਪੀਰਜੈਨ ਵਿਖੇ ਆਂਗਣਵਾੜੀ ਦੀ ਵਰਕਰ ਦੀ ਕ*ਰੰਟ ਲੱਗਣ ਨਾਲ ਮੌਤ ਹੋ ਜਾਣ ਦਾ ਸਮਾਚਾਰ ਹੈ। ਥਾਣਾ ਬਡਾਲੀਵਾਲਾ ਦੇ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮਲਾਗਰ ਸਿੰਘ ਵਾਸੀ ਪਿੰਡ ਪੀਰ ਜੈਨ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਸੀ ਕਿ ਉਸ ਦੀ ਸ਼ਾਦੀ ਸੁਰਿੰਦਰ ਕੌਰ ਵਾਸੀ ਪਿੰਡ ਬਦੋਸ਼ੀ ਕਲਾਂ ਨਾਲ ਹੋਈ ਸੀ। ਜਦੋਂ ਘਰੇ ਪੁੱਜਿਆ ਤਾਂ ਉਸ ਦੇ ਘਰ ਦੇ ਬਾਹਰ ਇਕੱਠ ਹੋਇਆ ਹੋਇਆ ਸੀ। ਉਨ੍ਹਾਂ ਦੇ ਗੁਆਂਢੀ ਬੇਅੰਤ ਸਿੰਘ ਨੇ ਦੱਸਿਆ ਕਿ ਬਲਜਿੰਦਰ ਕੌਰ ਨੇ ਦੇਖਿਆ ਕਿ ਸੁਰਿੰਦਰ ਕੌਰ ਆਪਣੇ ਘਰ ਦੇ ਦਰਵਾਜ਼ੇ ਕੋਲ ਲੱਗੀ ਹੋਈ ਸੀ। ਜਦੋਂ ਉਸ ਦੇ ਬਲਜਿੰਦਰ ਕੌਰ ਨੇ ਹੱਥ ਲਾਇਆ ਤਾਂ ਉਸ ਨੂੰ ਕਰੰਟ ਦਾ ਝਟਕਾ ਲੱਗਾ ਤਾਂ ਬੇਅੰਤ ਸਿੰਘ ਨੇ ਕਰੰਟ ਵਾਲੀ ਤਾਰ ਨੂੰ ਕਹੀ ਨਾਲ ਵੱਢ ਦਿੱਤਾ, ਜਿਸ ਤੋਂ ਲੱਗਦਾ ਕਿ ਉਸ ਦੀ ਪਤਨੀ ਸੁਰਿੰਦਰ ਕੌਰ ਦੀ ਮੌਤ ਕਰੰਟ ਲੱਗਣ ਨਾਲ ਹੋਈ ਹੈ। ਉਸਨੇ ਦੱਸਿਆ ਕਿ ਬਿਜਲੀ ਦੇ ਪੱਖੇ ਵਾਲੀ ਤਾਰ ਦਰਵਾਜ਼ੇ ਵਿੱਚ ਆਉਣ ਕਰਕੇ ਅਤੇ ਕਰੰਟ ਲੱਗਣ ਨਾਲ ਉਸ ਦੀ ਪਤਨੀ ਸੁਰਿੰਦਰ ਕੌਰ ਦੀ ਮੌਤ ਹੋਈ ਹੈ। ਇਸ ਲਈ ਪੁਲਿਸ ਨੇ ਰਪਟ ਦਰਜ ਕਰਕੇ ਸੁਰਿੰਦਰ ਕੌਰ ਦੀ ਲਾਸ਼ ਦਾ ਸਿਵਲ ਹਸਪਤਾਲ FATEHGARH SAHIB ਤੋਂ ਪੋਸਟਮਾਰਟਮ ਕਰਵਾ ਕੇ ਵਾਰਸਾਂ ਹਵਾਲੇ ਕਰ ਦਿੱਤੀ ਹੈ।
ਸਿਵਲ ਹਸਪਤਾਲ FATEHGARH SAHIB ਤੋਂ ਮੈਸੇਜ ਗਿਆ ਸੀਗਾ ਥਾਣੇ 'ਤੇ ਇੱਕ ਲੇਡੀ ਹੈ ਸੁਰਿੰਦਰ ਕੌਰ, ਪਤਨੀ ਮਲਾਗਰ ਸਿੰਘ, ਉਮਰ ਸੱਠ ਸਾਲ, ਵਿਲੇਜ ਪੀਰਜਨ, ਤੇ ਇਹ ਜਿਹੜਾ ਹੈਗਾ ਘਰ ਦੇ ਵਿੱਚ ਕਰੰਟ ਲੱਗਣ ਕਰਕੇ ਵੀ ਇਹਦੀ ਜਿਹੜੀ ਮੌਤ ਹੋਈ ਹੈ, ਉਹਦੇ ਸੰਬੰਧ ਵਿੱਚ ਮੈਸੇਜ ਗਿਆ ਸੀਗਾ। ਫਿਰ ਜਾ ਕੇ ਪਿੰਡ ਵੈਰੀਫਾਈ ਕੀਤਾ ਹੈਗਾ ਵੀ ਇਹਦਾ ਜਿਹੜਾ ਹਸਬੈਂਡ ਸੀਗਾ ਉਹ ਵੀ ਘਰ ਘਰੋਂ ਗਿਆ ਹੋਇਆ ਸੀਗਾ, ਇਹਦਾ ਬੇਟਾ ਵੀ ਬਾਹਰ ਕਰਦਾ ਦਿਹਾੜੀ ਗਿਆ ਹੋਇਆ ਸੀ। ਇਹ ਘਰ 'ਚ ਇਕੱਲੀ ਸੀਗੀ ਤੇ ਆਂਗਣਵਾੜੀ 'ਚ ਕੰਮ ਕਰਦੀ ਹੈਗੀ ਹੈ। ਇਹ ਦੋ ਵਜੇ ਆਈ ਸੀ ਘਰ। ਘਰ ਤੋਂ ਫਿਰ ਇਹਨੇ ਆਪਣਾ ਘਰ ਦੇ ਅੰਦਰ ਤੋਂ ਬਾਹਰਲੇ ਪਾਸੇ ਪੱਖਾ ਲਗਾਇਆ ਸੀਗਾ ਬਿਜਲੀ ਵਾਲਾ, ਤੇ ਉਹ ਬਿਜਲੀ ਦੀ ਜਿਹੜੀ ਤਾਰ ਹੈਗੀ ਹੈ ਉਹ ਦਰਵਾਜ਼ੇ ਦੇ ਵਿੱਚ ਦੀ ਲੰਘੀ ਸੀ। ਦਰਵਾਜ਼ਾ ਲੋਹੇ ਦਾ ਸੀਗਾ, ਉਹ ਉੱਥੇ ਤਾਰ ਕੱਟੀ ਗਈ। ਜਦੋਂ ਇਹ ਬਾਹਰੋਂ ਕੰਮ ਕਾਰ ਕਰਕੇ ਅੰਦਰ ਜਾਣ ਲੱਗੀ ਤਾਂ ਇਹਦੀ ਜਿਹੜਾ ਹੱਥ ਸੀਗਾ ਉਹ ਲੱਗ ਗਿਆ ਦਰਵਾਜ਼ੇ ਨੂੰ, ਦਰਵਾਜ਼ੇ ਦੇ ਵਿੱਚ ਕਰੰਟ ਸੀਗਾ। ਇਹ ਕਰੰਟ ਲੱਗਣ ਨਾਲ ਉਹਦੀ ਉੱਥੇ ਹੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਕਾਰਵਾਈ ਅਮਲ ਚ ਲਿਆਂਦੀ?
ਕਾਰਵਾਈ ਇਹਦੇ ਹਸਬੈਂਡ ਦੇ ਬਿਆਨ ਦੇ ਉੱਤੇ ਡੀਡੀਆਰ ਨੰਬਰ ਸੱਤ ਮਿਤੀ ਦੋ ਸੱਤ ਚੌਵੀ ਅਧੀਨ ਧਾਰਾ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੋ ਹਜ਼ਾਰ ਤੇਈ ਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਉਹਨਾਂ ਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ। ਘਰ ਦੇ ਵਿੱਚ ਕਰੰਟ ਲੱਗਣ ਕਰਕੇ ਵੀ ਇਹਦੀ ਜਿਹੜੀ ਮੌਤ ਹੋਈ ਹੈ। ਬਾਹਰੋਂ ਕੰਮ ਕਾਰ ਕਰਕੇ ਅੰਦਰ ਜਾਣ ਲੱਗੀ ਤਾਂ ਇਹਦੀ ਜਿਹੜਾ ਹੱਥ ਸੀਗਾ ਉਹ ਲੱਗ ਗਿਆ ਦਰਵਾਜ਼ੇ ਨੂੰ, ਦਰਵਾਜ਼ੇ ਦੇ ਵਿੱਚ ਕਰੰਟ ਸੀਗਾ। ਇਹ ਕਰੰਟ ਲੱਗਣ ਨਾਲ ਉਹਦੀ ਉੱਥੇ ਹੀ ਮੌਕੇ ਤੇ ਹੀ ਮੌਤ ਹੋ ਗਈ।
ਪਿੰਡ ਪੀਰਜੈਨ ਵਿਖੇ ਆਂਗਣਵਾੜੀ ਦੀ ਵਰਕਰ ਦੀ ਕ*ਰੰਟ ਲੱਗਣ ਨਾਲ ਮੌਤ ਹੋ ਜਾਣ ਦਾ ਸਮਾਚਾਰ ਹੈ। ਥਾਣਾ ਬਡਾਲੀਵਾਲਾ ਦੇ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮਲਾਗਰ ਸਿੰਘ ਵਾਸੀ ਪਿੰਡ ਪੀਰ ਜੈਨ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਸੀ ਕਿ ਉਸ ਦੀ ਸ਼ਾਦੀ ਸੁਰਿੰਦਰ ਕੌਰ ਵਾਸੀ ਪਿੰਡ ਬਦੋਸ਼ੀ ਕਲਾਂ ਨਾਲ ਹੋਈ ਸੀ। ਜਦੋਂ ਘਰੇ ਪੁੱਜਿਆ ਤਾਂ ਉਸ ਦੇ ਘਰ ਦੇ ਬਾਹਰ ਇਕੱਠ ਹੋਇਆ ਹੋਇਆ ਸੀ।
ਉਨ੍ਹਾਂ ਦੇ ਗੁਆਂਢੀ ਬੇਅੰਤ ਸਿੰਘ ਨੇ ਦੱਸਿਆ ਕਿ ਬਲਜਿੰਦਰ ਕੌਰ ਨੇ ਦੇਖਿਆ ਕਿ ਸੁਰਿੰਦਰ ਕੌਰ ਆਪਣੇ ਘਰ ਦੇ ਦਰਵਾਜ਼ੇ ਕੋਲ ਲੱਗੀ ਹੋਈ ਸੀ। ਜਦੋਂ ਉਸ ਦੇ ਬਲਜਿੰਦਰ ਕੌਰ ਨੇ ਹੱਥ ਲਾਇਆ ਤਾਂ ਉਸ ਨੂੰ ਕਰੰਟ ਦਾ ਝਟਕਾ ਲੱਗਾ ਤਾਂ ਬੇਅੰਤ ਸਿੰਘ ਨੇ ਕਰੰਟ ਵਾਲੀ ਤਾਰ ਨੂੰ ਕਹੀ ਨਾਲ ਵੱਢ ਦਿੱਤਾ, ਜਿਸ ਤੋਂ ਲੱਗਦਾ ਕਿ ਉਸ ਦੀ ਪਤਨੀ ਸੁਰਿੰਦਰ ਕੌਰ ਦੀ ਮੌਤ ਕਰੰਟ ਲੱਗਣ ਨਾਲ ਹੋਈ ਹੈ। ਉਸ ਨੇ ਦੱਸਿਆ ਕਿ ਬਿਜਲੀ ਦੇ ਪੱਖੇ ਵਾਲੀ ਤਾਰ ਦਰਵਾਜ਼ੇ ਵਿੱਚ ਆਉਣ ਕਰਕੇ ਅਤੇ ਕਰੰਟ ਲੱਗਣ ਨਾਲ ਉਸ ਦੀ ਪਤਨੀ ਸੁਰਿੰਦਰ ਕੌਰ ਦੀ ਮੌਤ ਹੋਈ ਹੈ। ਇਸ ਲਈ ਪੁਲਿਸ ਨੇ ਰਪਟ ਦਰਜ ਕਰਕੇ ਸੁਰਿੰਦਰ ਕੌਰ ਦੀ ਲਾਸ਼ ਦਾ ਸਿਵਲ ਹਸਪਤਾਲ FATEHGARH SAHIB ਤੋਂ ਪੋਸਟਮਾਰਟਮ ਕਰਵਾ ਕੇ ਵਾਰਸਾਂ ਹਵਾਲੇ ਕਰ ਦਿੱਤੀ ਹੈ।
ਸਿਵਲ ਹਸਪਤਾਲ FATEHGARH SAHIB ਤੋਂ ਮੈਸੇਜ ਗਿਆ ਸੀਗਾ ਥਾਣੇ ਵੀ ਇੱਕ ਲੇਡੀ ਹੈ ਸੁਰਿੰਦਰ ਕੌਰ, ਪਤਨੀ ਮਲਾਗਰ ਸਿੰਘ, ਉਮਰ ਸੱਠ ਸਾਲ, ਵਿਲੇਜ ਪੀਰਜਨ, ਤੇ ਇਹ ਜਿਹੜਾ ਹੈਗਾ ਘਰ ਦੇ ਵਿੱਚ ਕਰੰਟ ਲੱਗਣ ਕਰਕੇ ਵੀ ਇਹਦੀ ਜਿਹੜੀ ਮੌਤ ਹੋਈ ਹੈ, ਉਹਦੇ ਸੰਬੰਧ ਵਿੱਚ ਮੈਸੇਜ ਗਿਆ ਸੀਗਾ। ਫਿਰ ਜਾ ਕੇ ਪਿੰਡ ਵੈਰੀਫਾਈ ਕੀਤਾ ਹੈਗਾ ਵੀ ਇਹਦਾ ਜਿਹੜਾ ਹਸਬੈਂਡ ਸੀਗਾ ਉਹ ਵੀ ਘਰ ਘਰੋਂ ਗਿਆ ਹੋਇਆ ਸੀਗਾ, ਇਹਦਾ ਬੇਟਾ ਵੀ ਬਾਹਰ ਕਰਦਾ ਦਿਹਾੜੀ ਗਿਆ ਹੋਇਆ ਸੀ, ਇਹ ਘਰ 'ਚ ਇਕੱਲੀ ਸੀਗੀ ਤੇ ਆਂਗਣਵਾੜੀ 'ਚ ਕੰਮ ਕਰਦੀ ਹੈਗੀ ਹੈ। ਇਹ ਦੋ ਵਜੇ ਆਈ ਸੀ ਘਰ। ਘਰ ਤੋਂ ਫਿਰ ਇਹਨੇ ਆਪਣਾ ਘਰ ਦੇ ਅੰਦਰ ਤੋਂ ਬਾਹਰਲੇ ਪਾਸੇ ਪੱਖਾ ਲਗਾਇਆ ਸੀਗਾ ਬਿਜਲੀ ਵਾਲਾ, ਤੇ ਉਹ ਬਿਜਲੀ ਦੀ ਜਿਹੜੀ ਤਾਰ ਹੈਗੀ ਹੈ ਉਹ ਦਰਵਾਜ਼ੇ ਦੇ ਵਿੱਚ ਦੀ ਲੰਘੀ ਸੀ। ਦਰਵਾਜ਼ਾ ਲੋਹੇ ਦਾ ਸੀਗਾ, ਉਹ ਉੱਥੇ ਤਾਰ ਕੱਟੀ ਗਈ। ਜਦੋਂ ਇਹ ਬਾਹਰੋਂ ਕੰਮ ਕਾਰ ਕਰਕੇ ਅੰਦਰ ਜਾਣ ਲੱਗੀ ਤਾਂ ਇਹਦੀ ਜਿਹੜਾ ਹੱਥ ਸੀਗਾ ਉਹ ਲੱਗ ਗਿਆ ਦਰਵਾਜ਼ੇ ਨੂੰ, ਦਰਵਾਜ਼ੇ ਦੇ ਵਿੱਚ ਕਰੰਟ ਸੀਗਾ। ਇਹ ਕਰੰਟ ਲੱਗਣ ਨਾਲ ਇਹਦੀ ਉੱਥੇ ਹੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਕਾਰਵਾਈ ਅਮਲ ਚ ਲਿਆਂਦੀ?
ਕਾਰਵਾਈ ਇਹਦੇ ਹਸਬੈਂਡ ਦੇ ਬਿਆਨ ਦੇ ਉੱਤੇ ਡੀਡੀਆਰ ਨੰਬਰ ਸੱਤ ਮਿਤੀ ਦੋ ਸੱਤ ਚੌਵੀ ਅਧੀਨ ਧਾਰਾ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੋ ਹਜ਼ਾਰ ਤੇਈ ਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਉਹਨਾਂ ਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ।